ਹਾਜੀ ਡੀਐਸਪੀ ਸਾਹਿਬ ਅੱਜ ਜਿਹੜਾ ਮਨਿੰਦਰ ਸਿੱਧੂ ਦੇ ਖਿਲਾਫ ਮਾਮਲਾ ਸੀਗਾ ਦਰਜ ਹੋਇਆ ਵਾ ਉਸ ਤੇ ਮਾਮਲੇ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ ਮੀਡੀਆ ਦੇ ਨਾਲ ਜੁੜੀਆਂ ਸ਼ਖਸੀਅਤਾਂ ਤੇ ਪੁਲਿਸ ਪ੍ਰਸ਼ਾਸਨ ਇਹਦੇ ਵਿੱਚ ਕੀ ਨਿਭੜਿਆ ਜੀ ਇਹਦੇ ਵਿੱਚ ਜਿਹੜੇ ਕੰਪਲੇਨਰਟ ਸੀ ਆਪਣਾ ਰੇਸ਼ਮ ਸਿੰਘ ਉਹਨੇ ਆਪਣੀ ਕੰਪਲੇਟ ਜਿਹੜੀ ਵਾਸ ਲੈ ਲਈ ਤੇ ਇਸ ਕਰਕੇ ਅਸੀਂ ਜਿਹੜੀ ਐਫਆਰ ਨੰਬਰ 23 ਥਾਣਾ ਸਿਟੀ ਰਾਮਪੁਰਾ ਦਰਜ ਹੋਈ 25 ਫਰਵਰੀ ਨੂੰ ਉਹਨੂੰ ਅਸੀਂ ਕੈਨਸਲ ਕਰਦੇ ਆਫੀਸ਼ੀਅਲੀ ਕਦੋਂ ਕੈਚ ਹੋ ਸਕਦੀ ਹੈ ਜੀ ਇਹ ਇਹ ਅਸੀਂ ਕੱਲ ਤੱਕ ਕੋਰਟ 'ਚ ਦੇ ਦਾਂਗੇ ਹੋਰ ਬਿਆਨ ਕਰਾ ਕੇ ਉਹਨਾਂ ਦੇ ਤੇ ਇੱਕ ਦੋ ਦਿਨ ਦੇ ਵਿੱਚ ਬਿਲਕੁਲ ਖਤਮ ਹੋ ਗਿਆ। ਠੀਕ ਹੈ। ਸਤਿਕਾਰਤੋ ਸਾਥੀਓ ਜੋ ਗੱਲ ਅਸੀਂ ਕਰ ਰਹੇ ਆ ਇਹ ਖੁਸ਼ੀ ਪਰੇ ਰੌਜ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਕਿਉਂਕਿ ਪੱਤਰਕਾਰ ਮਨਿੰਦਰਜੀਤ ਸਿੱਧੂ ਜਿਹੜੇ ਲੋਕ ਆਵਾਜ਼ ਦੇ ਨਾਲ ਜੁੜੇ ਆ ਜਿਨ੍ਹਾਂ ਦੇ ਖਿਲਾਫ ਰਾਮਪਰਾ ਫੂਲ ਦੇ ਵਿਧਾਇਕ ਬਲਕਾਰ ਸਿੱਧੂ ਦੇ ਪੀਏ ਦੇ ਵੱਲੋਂ ਇੱਕ ਮੁਕੱਦਮਾ ਦਰਜ ਕਰਾਇਆ ਗਿਆ ਸੀ ਜਿਹੜਾ ਹੁਣੇ ਸਾਡੀ ਇੱਕ ਮੀਟਿੰਗ ਹੋਈ ਆ ਪ੍ਰਸ਼ਾਸਨ ਦੇ ਨਾਲ ਜਿਹਦੇ ਵਿੱਚ ਇਹ ਐਲਾਨ ਹੋਇਆ ਇਹ ਸਹਿਮਤੀ ਬਣੀ ਆ ਕਿ ਇਹ ਮੁਕੱਦਮਾ ਰੱਦ ਹੋਊਗਾ। ਅਗਲੀ ਗੱਲ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਜਿਹੜਾ ਤੁਹਾਡੇ ਵੱਲੋਂ ਮਿਲਿਆ ਸਹਿਯੋਗ ਉਹਦੀ ਕਰਨੀ ਚਾਹੁੰਦੇ ਆ ਕਿ ਇਹ ਇਕੱਲੇ ਮਨਿੰਦਰਜੀਤ ਦੀ ਜਿੱਤ ਨਹੀਂ ਹੈ ਇਹ ਇਕੱਲੇ ਪੱਤਰਕਾਰਾਂ ਦੀ ਜਿੱਤ ਨਹੀਂ ਸਾਡੇ ਵਾਸਤੇ ਜਿਹੜੇ ਲੋਕ ਖੜੇ ਜਦੋਂ ਵੀ ਖੜੇ ਕਿਸੇ ਵੀ ਪੱਤਰਕਾਰ ਦੇ ਉੱਤੇ ਕਦੇ ਕੋਈ ਸਮੱਸਿਆ ਆਈ ਲੋਕਪੱਖੀ ਆਵਾਜ਼ਾਂ ਸਾਡੇ ਹੱਕਾਂ 'ਚ ਉੱਠੀਆਂ ਉਹ ਆਵਾਜ਼ਾਂ ਦੇ ਸਿਰ ਦੇ ਉੱਤੇ ਅੱਜ ਬੇਸ਼ੱਕ ਮੇਰੇ ਤੇ ਵੀ ਇੱਕ ਵਾਰ ਮੁਕੱਦਮਾ ਹੋਇਆ ਸੀ ਉਹ ਖਾਰਜ ਹੋਇਆ ਅੱਜ ਮਨਿੰਦਰਜੀਤ ਵਾਲਾ ਮਾਮਲਾ ਜਿਹੜਾ ਇਹ ਰੱਦ ਵੀ ਹੋਊਗਾ ਔਰ ਇਸ ਤੋਂ ਅੱਗੇ ਵੀ ਅਸੀਂ ਜਿਹੜੀ ਅਪੀਲ ਵੀ ਕਰਦੇ ਆਂ ਤੇ ਪ੍ਰਸ਼ਾਸਨ ਨੂੰ ਇਹ ਧਿਆਨ ਚ ਰੱਖਣ ਵਾਸਤੇ ਵੀ ਕਹਨੇ ਆਂ ਕਿ ਕਦੇ ਵੀ ਪੱਤਰਕਾਰ ਦੇ ਖਿਲਾਫ ਕੋਈ ਕਾਰਵਾਈ ਦੇ ਵਾਸਤੇ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਆ ਤਾਂ ਘੱਟੋ ਘੱਟ ਤਪਤੀਸ਼ ਜ਼ਰੂਰ ਕਰ ਲਿਆ ਕਰੋ ਨਹੀਂ ਤਾਂ ਤੁਹਾਡੀ ਵੀ એનર્ਜੀ ਖਰਾਬ ਹੁੰਦੀ ਹੈ ਸਾਡੀ ਵੀ એનર્ਜੀ ਖਰਾਬ ਹੁੰਦੀ ਹੈ ਤੇ ਇੱਕ ਮੈਸੇਜ ਵੀ ਗਲਤ ਜਾਂਦਾ ਹੈ ਅਗਲੀ ਗੱਲ ਕਿ ਜਿਹੜਾ 3 ਤਰੀਕ ਦਾ ਪ੍ਰੋਟੈਸਟ ਰੱਖਿਆ ਗਿਆ ਸੀ ਬਠਿੰਡਾ ਦੇ ਵਿੱਚ ਤੁਹਾਡਾ ਪੰਜਾਬ ਭਰ ਦੇ ਵਿੱਚੋਂ ਸਾਨੂੰ ਬਹੁਤ ਸਹਿਯੋਗ ਮਿਲ ਰਿਹਾ ਪਰ ਬੇਨਤੀ ਹੈ ਕਿ ਹੁਣ ਆਪਣਾ ਜਦੋਂ ਮਸਲਾ ਹੱਲ ਹੋ ਗਿਆ ਹੈ ਕੋਈ ਸਮੱਸਿਆ ਇਸ ਮਾਮਲੇ 'ਚ ਨਹੀਂ ਰਹੀ ਤਾਂ ਇਸ ਪ੍ਰੋਟੈਸਟ ਨੂੰ ਹੁਣ ਰੱਦ ਕੀਤਾ ਜਾਂਦਾ ਟਾਲਿਆ ਜਾਂਦਾ ਕਿਉਂਕਿ ਹੁਣ ਜ਼ਰੂਰਤ ਨਹੀਂ ਹੈ ਤੁਹਾਨੂੰ ਕਿ ਤੁਸੀਂ ਇੱਥੇ ਪਹੁੰਚੋ ਆਪਾਂ ਫੇਰ ਜਦੋਂ ਕਿਤੇ ਕਿਸੇ ਹੋਰ ਤੇ ਸਮੱਸਿਆ ਆਈ ਉਦੋਂ ਫੇਰ ਇਕੱਠੇ ਹੋਵਾਂਗੇ ਇੱਕ ਵਾਰ ਫੇਰ ਸਾਰੀਆਂ ਸਮਾਜਿਕ ਕਿਸਾਨ ਜਥੇਬੰਦੀਆਂ ਪੱਤਰਕਾਰ ਭਾਈਚਾਰਾ ਤੇ ਹੋਰ ਲੋਕਪੱਖੀ ਆਵਾਜ਼ਾਂ ਦਾ ਬਹੁਤ ਬਹੁਤ ਧੰਨਵਾਦ